ਜਿਹੜਾ ਵੀ ਕਿਸਾਨ ਪਰਾਲੀ ਸਾੜਦਾ ਦਿਖ ਗਿਆ ਉਸ ਨੂੰ ਜੇਲ੍ਹ ਦੇ ਵਿੱਚ ਸੁੱਟ ਦੋ ਸਪਰੀਮ ਕੋਰਟ ਨੇ ਟਿੱਪਣੀ ਕੀਤੀ ਤੇ ਜਿਸ ਤੋਂ ਬਾਅਦ ਹੁਣ ਉੱਥੇ ਕਿਸਾਨ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆਈਆਂ ਜਿਸ ਤੋਂ ਬਾਅਦ ਜੀ ਢੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਤੱਕ ਕਿਸਾਨਾਂ ਦੀ ਕਿਸੇ ਨੇ ਵੀ ਬਾਹ ਨਹੀਂ ਪੜੀ ਪਰੰਤੂ ਦੂਜੇ ਪਾਸੇ ਉੱਥੇ ਇੱਕ ਸਰਕਾਰ ਨੂੰ ਹੱਲਾਸ਼ੇਰੀ ਜਿਹੜੀ ਕਿ ਕੋੜ ਨੇ ਜ਼ਰੂਰ ਦੇ ਦਿੰਦੀ ਹੈ ਤੇ ਪਹਿਲਾਂ ਹੀ ਪ੍ਰਸ਼ਾਸਨ ਕਿਸਾਨਾਂ ਨੂੰ ਕਾਫੀ ਜੇਲ੍ਹ ਦੇ ਵਿੱਚ ਸੁੱਟ ਚੁੱਕਾ ਹੈ ਪਰੰਤੂ ਹੁਣ ਪਰਾਲੀ ਸਾੜਨ ਨੂੰ ਲੈ ਕੇ ਜਿਹੜਾ ਕਿ ਇੱਕ ਵੱਡੀ ਟਿੱਪਣੀ ਫੇਰ ਕਰ ਦਿਤੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਢੱਲੇਵਾਲ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਹੋਰ ਕੀ ਕੁਝ ਕਹਿਣਾ ਆਓ ਤੁਹਾਨੂੰ ਸੁਣਾਉਣੇ ਆਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਕਿਸੇ ਕੇਸ ਦੀ ਸੁਣਵਾਈ ਦੇ ਵਿੱਚ ਪੋਲੂਸ਼ਨ ਨੂੰ ਲੈ ਕੇ ਇੱਕ ਮਿਸਾਲ ਸੈੱਟ ਕਰਨ ਵਾਸਤੇ ਇਹ ਕਿਹਾ ਕਿ ਅਗਰ ਪ੍ਰਾਣੀ ਨੂੰ ਕਿਸਾਨ ਸਾੜਦੇ ਨੇ ਹੁਕਮਾਂ ਨੂੰ ਨਹੀਂ ਮੰਨਦੇ ਉਲੰਘਣਾ ਕਰਦੇ ਨੇ ਤਾਂ ਇਹਨਾਂ ਨੂੰ ਦੂਸਰਿਆਂ ਨੂੰ ਸਬਕ ਸਿਖਾਉਣ ਦੇ ਲਈ ਇਹਨਾਂ ਨੂੰ ਸਜ਼ਾ ਕੀਤੀ ਜਾ ਸਕਦੀ ਹੈ ਇਹਨਾਂ ਨੂੰ ਜੇਲ੍ਹ ਭੇਜਿਆ ਜਾ ਸਕਦਾ ਹੈ ਜਿਹਦਾ ਗੱਲ ਹੈ ਕਿ ਮਾਨਯੂਰ ਸੁਪਰੀਮ ਕੋਰਟ ਜੀ ਤੁਹਾਡੀ ਟਿੱਪਣੀ ਹੀ ਕਿਸਾਨਾਂ ਨੂੰ ਲੈ ਬੈਠਦੀ ਹੈ ਤੁਹਾਡੀਆਂ ਟਿੱਪਣੀਆਂ ਮੈਨੂੰ ਪਤਾ ਆਰਡਰ ਨਹੀਂ ਹੈ ਲੇਕਿਨ ਜਿਹੜੀ ਤੁਹਾਡੀ ਅਬਜ਼ਰਵੇਸ਼ਨ ਹੈ ਉਹ ਕਿਸਾਨਾਂ ਪ੍ਰਤੀ ਇੱਥੋਂ ਦੇ ਪ੍ਰਸ਼ਾਸਨ ਨੂੰ ਇੱਕ ਹਲਾਸ਼ੇਰੀ ਦਿੰਦੀ ਆ ਕਿ ਜੋ ਮਰਜ਼ੀ ਕਰੋ ਤੁਸੀਂ ਹੁਣ ਇਹਨਾਂ ਨੂੰ ਜਗ ਤੱਕ ਕਿਸੇ ਤੋਂ ਜੇਲ੍ਹ ਕਿਹੜ ਕੱਢੋ ਇਹਨਾਂ ਨੂੰ ਤਾਂ ਮੈਂ ਬੇਨਤੀ ਕਰਨੀ ਚਾਹਣਾ ਹੈ ਕਿ ਕਿਸਾਨ ਕਦੇ ਵੀ ਜਿਹੜੀ ਗੱਲ ਕਿਸਾਨ ਕਰਦੇ ਨੇ ਜਿਹੜੀ ਗੱਲ ਕਿਸਾਨ ਮੰਗਦੇ ਨੇ ਕਿਸਾਨ ਇਹ ਕਹਿੰਦੇ ਆ ਕਿ ਅਸੀਂ ਪਰਾਲੀ ਨਹੀਂ ਸਾੜਾਂਗੇ ਸਾਨੂੰ ਕੰਪਨਸੇਟ ਕਰ ਦਿਓ ਥੋੜੀ ਬੋਦੀ ਮਦਦ ਕਰ ਦਿਓ ਜਿਹੜਾ ਸਾਨੂੰ ਵਾਧੂ ਖਰਚਾ ਪੈਂਦਾ ਉਹ ਨਾ ਪਵੇ ਲੇਕਿਨ ਆਪ ਜੀਆ ਦਾ ਹੁਕਮ ਹੈ ਆਪ ਜੀਆ ਦਾ ਆਰਡਰ ਹੈ ਮਾਨਯੋਗ ਸਪੇਨ ਕੋਰਟ ਦਾ ਆਰਡਰ ਹੈ ਕਿ ਪੰਜਾਬ ਹਰਿਆਣਾ ਤੇ ਯੂਪੀ ਦੀਆਂ ਸਰਕਾਰਾਂ ਕਿਸਾਨਾਂ ਨੂੰ 100 ਰੁਪਏ ਪ੍ਰਤੀ ਕੁਇੰਟਲ ਇਨਸੈਂਟਿਵ ਦੇਣਗੀਆਂ ਤੇ ਕਿਸਾਨ ਉਹਦੇ ਨਾਲ ਪ੍ਰਾਲੀ ਨੂੰ ਸਾਹਮਣਗੇ ਲੇਕਿਨ ਅੱਜ ਤੱਕ ਪੰਜਾਬ ਸਰਕਾਰ ਨੇ ਵੀ ਪੱਲਾ ਝਾੜ ਰੱਖਿਆ ਕਿ ਹਰਿਆਣਾ ਸਰਕਾਰ ਨੇ ਵੀ ਪੱਲਾ ਝਾੜ ਰੱਖਿਆ ਤੇ ਯੂਪੀ ਸਰਕਾਰ ਨੇ ਵੀ ਪੱਲਾ ਝਾੜ ਰੱਖਿਆ ਕਿਸਾਨਾਂ ਦੀ ਦਮਾ ਕਿਸੇ ਨੇ ਫੜੀ ਨਹੀਂ ਦੂਸਰੀ ਗੱਲ ਮੈਂ ਇਹ ਕਹਿਣੀ ਚਾਹਣਾ ਹੈ ਇਹ ਤੋਂ ਵੀ ਵੱਡੀ ਗੱਲ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਿਟਿੰਗ ਜੱਜ ਦੀ ਇੱਕ ਸਟੇਟਮੈਂਟ ਆਈ ਉਹ ਪਬਲਿਕ ਦੇ ਵਿੱਚ ਕਿਤੇ ਪਬਲਿਕ ਮੀਡੀਆ ਤੇ ਬੋਲ ਰਹੇ ਨੇ ਉਹ ਕਹਿ ਰਹੇ ਨੇ ਕਿ ਬਿਲਕੁਲ ਪੰਜਾਬ ਦਾ ਧੂਆਂ ਦਿੱਲੀ ਨਹੀਂ ਆਉਂਦਾ ਆ ਨਹੀਂ ਸਕਦਾ ਔਰ ਕਰ ਲਏ ਉਹਨਾਂ ਨੇ ਨਹੀਂ ਕਿਹਾ ਬਹੁਤ ਸਾਰੇ ਐਕਸਪਰਟਾਂ ਨੇ ਇਹ ਗੱਲ ਸਿੱਧ ਕਰਤੀ ਕਿ ਜਿੰਨੀ ਕਿ ਸਪੀਡ ਤੇ ਹਵਾ ਹੁੰਦੀ ਆ ਪੰਜਾਬ ਦਾ ਧੂਆਂ ਦਿੱਲੀ ਜਾਏ ਕਿਸੇ ਤਰ੍ਹਾਂ ਇਹ ਗੱਲ ਸਾਹਮਣੇ ਆਈ ਹੈ ਤਾਂ ਫਿਰ ਅੱਜ 6 ਕਰ ਪੋਲੂਸ਼ਨ ਕੰਟਰੋਲ ਕਰਨਾ ਹੈ ਪੋਲੂਸ਼ਨ ਦਾ ਕਾਰਨ ਕਿਸਾਨ ਨਹੀਂ ਹੈ ਪੰਜਾਬ ਹਰਿਆਣਾ ਦਾ ਕਿਸਾਨ ਨਹੀਂ ਹੈ ਕਿ ਪੋਲੂਸ਼ਨ ਦਿੱਲੀ ਦਾ ਕੰਟਰੋਲ ਕਰਨਾ ਹੈ ਤੇ ਸਜ਼ਾ ਪੰਜਾਬ ਤੇ ਹਰਿਆਣਾ ਦੇ ਕਿਸਾਨ ਨੂੰ ਦਿੱਤੀ ਜਾਣੀ ਹੈ ਇਹਦਾ ਮਤਲਬ ਕਿਸਾਨ ਨੂੰ ਮਿਸਾਲ ਸੈੱਟ ਕਰਨ ਵਾਸਤੇ ਬੜੀ ਚੜਾ ਦਿੱਤਾ ਜਾਏ ਇਸ ਕਿਸਾਨ ਨੂੰ ਤਾਂ ਇਹਦਾ ਮਤਲਬ ਕਿਸਾਨ ਨੂੰ ਮਾਰ ਦਿਓ ਦੂਸਰਿਆਂ ਦੀ ਕਿਸੇ ਨੂੰ ਅਸੀਂ ਰੋਕਣਾ ਹੈ ਕਿ ਤੁਸੀਂ ਕੋਈ ਭਾਈ ਨਾ ਕਰੋ ਵੇਖੋ ਕਿਸਾਨ ਅਸੀਂ ਜੇਲ੍ਹ ਭੇਜਤੀ ਪਰ ਦੱਸਣਾ ਚਾਹਣਾ ਕਿ ਪੰਨ ਕਿਸਾਨ ਜੇਲ੍ਹ ਭੇਜ ਦੋਗੇ 10 ਭੇਜ ਦੋਗੇ 20 ਭੇਜ ਦੋਗੇ 50 ਭੇਜ ਦੋਗੇ 100 ਭੇਜ ਦੋਗੇ ਉਹਦਾ ਹੋ ਸਕਦਾ ਦੂਜਿਆਂ ਦੇ ਉੱਤੇ ਅਸਰ ਨਾ ਜਾਵੇ ਲੇਕਿਨ ਅਗਰ ਇਹੀ 5-7 ਇੰਡਸਟਰੀ ਲਿਸਟ ਅਗਰ ਉਹਨਾਂ ਨੂੰ ਜੇਲ੍ਹ ਭੇਜਦੇ ਹਾਂ ਤਾਂ ਪੂਰੇ ਭਾਰਤ ਦੇ ਵਿੱਚ ਦਿੱਲੀ ਦੇ ਵਿੱਚ ਨਾਲ ਦੀ ਨਾਲ ਪੋਲੂਸ਼ਨ ਕੰਟਰੋਲ ਹੋ ਜਾਏਗਾ ਸੋ ਕਰਨੀ ਤਾਂ ਉਧਰ ਨੂੰ ਲੋੜ ਹੈ ਮਨਜੋ ਬਹਾਈ ਕਸ ਸੁਪਰੀਮ ਕੋਰਟ ਨੂੰ ਇਹ ਚਾਹੀਦਾ ਕਰਨਾ ਕਿ ਜੋ ਤੁਸੀਂ ਇੱਕ ਫੈਸਲਾ ਦਿੱਤਾ ਹੈ ਕਿ 100 ਰੁਪਏ ਪ੍ਰਤੀ ਕੰਟੇਨਰ ਸੈਟਅਪ ਦੇਣੇ ਹੈ ਕਿ ਸਰਕਾਰਾਂ ਤੇ ਕਿਸਾਨ ਬਾਦ ਦੇ ਵਿੱਚ ਪ੍ਰਾਲੀ ਨੂੰ ਅੱਗੇ ਨਾ ਲਾਵੇ ਤਾਂ ਉਹ ਇਹਨਾਂ ਨੂੰ ਲਾਗੂ ਕਰਵਾਓ ਨਾ ਜੀ ਤੁਹਾਡਾ ਹੁਕਮ ਇਹਨਾਂ ਨੇ ਲਾਗੂ ਨਹੀਂ ਕੀਤਾ ਸਰਕਾਰ ਨੇ ਤਾਂ ਸੋ ਆਪ ਜੀ ਦਾ ਹੁਕਮ ਆ ਆਪ ਜੀ ਦਾ ਹੁਕਮ ਨੂੰ ਲਾਗੂ ਕਰਵਾਓ ਕਿਸਾਨਾਂ ਨੂੰ ਮਤਲਬ ਇੱਕ ਲੈਬੋਰੀਟਰੀ ਨਾ ਬਣਾਈਏ ਕਿਸਾਨਾਂ ਨੂੰ ਪਰਖ ਦਾ ਪ੍ਰਯੋਗਸ਼ਾਲਾ ਨਾ ਬਣਾਈਏ ਕਿਸਾਨਾਂ ਨੂੰ ਤਜਰਬੇ ਨਾ ਕਰੀਏ ਕਿਸਾਨਾਂ ਦੇ ਉੱਤੇ ਇਹ ਇਸ ਗੱਲ ਤੋਂ ਮੈਨੂੰ ਲੱਗਦਾ ਸਾਡੀ ਹਜੇ ਉਹ ਟਿੱਪਣੀ ਆ ਹਜੇ ਫੈਸਲਾ ਨਹੀਂਗਾ ਉਮੀਦ ਕਰਦੇ ਹਾਂ ਕਿ ਸੁਪਰੀਮ ਕੋਰਟ ਆਉਣ ਵਾਲੇ ਦਿਨਾਂ ਦੇ ਵਿੱਚ ਜਰੂਰ ਉਹ ਜਿਹੜਾ 100 ਰੁਪਏ ਪ੍ਰਤੀ ਕੁੰਟਲ ਦਾ ਇਹਨਾਂ ਦਾ ਫੈਸਲਾ ਸੁਪਰੀਮ ਕੋਰਟ ਦਾ ਸਰਕਾਰਾਂ ਦੇ ਉੱਤੇ ਸਰਕਾਰਾਂ ਦੀ ਬਾਹ ਮੋੜ ਕੇ ਲਾਗੂ ਕਰਵਾਏਗੀ ਉਹ ਸਾਰਾ ਮਸਲੇ ਦਾ ਆਪਣੇ ਆਪ ਹੱਲ ਹੋ ਜਾਣਾ ਹੈ